ਜਿੱਥੇ ਆਈਲੈਟਸ ਕਰਦੀ ਸੀ, ਉਹ ਵੀ ਕਹਿੰਦਾ ਸੀ ਵੀ ਮੈਂ ਵੀਜ਼ੇ ਲਵਾਉਣਾ। ਮੈਂ ਕਿਹਾ, ਨਾ, ਅਸੀਂ ਸਾਈ ਓਵਰਸੀਜ਼ ਤੇ ਜਾਵਾਂਗੇ, ਅਸੀਂ ਉੱਥੋਂ ਹੀ ਲਵਾਵਾਂਗੇ। ਉੱਥੋਂ ਮੇਰੇ ਭਤੀਜੇ ਦਾ ਲੱਗਿਆ ਸੀ, ਅਸੀਂ ਉੱਥੇ ਹੀ ਲਾਵਾਂਗੇ, ਸਾਨੂੰ ਚੱਕਰ ਕੱਟਣੇ ਬੜੇ ਔਖੇ ਨੇ। ਸਾਡਾ ਵਿਸ਼ਵਾਸ ਸੀ ਜੀ ਇੱਥੇ। ਉਹਨਾਂ ਨੇ ਘੱਟੋ ਘੱਟ ਨਾ 2-2.5 ਕਿੱਲੇ ਤੇ ਜ਼ਮੀਨ ਖਰਾਬ ਕਰਤੀ ਸੀ ਜੀ ਇਸ ਚੱਕਰ ਦੇ ਵਿੱਚ ਫਿਰ ਫਿਰ ਕੇ। ਜਦੋਂ ਇੱਕ ਫਾਈਲ ਲਾਉਂਦੇ ਸਨ, ਫਾਈਲ ਲਾਉਣ ਤੋਂ ਬਾਅਦ 2-3 ਲੱਖ ਰੁਪਏ ਦਾ ਤੇ ਉਹ ਝੁੱਟ ਹੀ ਜਾਂਦਾ ਸੀ।
ਖਰਾਬੀ ਤੇ ਹਾਂ, ਹੋਣੀ ਹੋਣੀ।
ਐਵੇਂ ਜਿਵੇਂ ਉਹ ਘਰ ਪੈਸੇ ਚੜ੍ਹਦੇ ਚੜ੍ਹਦੇ ਚੜ੍ਹ ਗਏ ਜੀ। ਚੜ੍ਹਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਜਿਹੜਾ ਸਹੀ ਬੰਦਾ ਨਾ, ਜਿਸ ਨੇ ਪੈਸੇ ਦੇਣੇ ਹੁੰਦੇ ਨੇ, ਉਹ ਕੋਈ ਪ੍ਰਾਪਰਟੀ ਵੱਲ ਨਹੀਂ ਦੇਖਦਾ ਜੀ, ਉਹ ਆਪਣੀ ਇੱਜ਼ਤ ਵੱਲ ਦੇਖਦਾ।
ਸੋ ਅੱਜ ਕੀ ਲੱਗਦਾ ਹੈ?
ਅੱਜ ਸਾਨੂੰ ਇਹ ਲੱਗਦਾ ਵੀ ਸਾਡਾ 101% ਵੀਜ਼ਾ ਆਏਗਾ ਜੀ। ਕਿਉਂ ਸਾਨੂੰ ਪਰਮਾਤਮਾ ਤੇ ਭਰੋਸਾ ਜੀ, ਤੁਹਾਡੇ ਤੇ ਤੇ ਪਰਮਾਤਮਾ ਤੇ।
100 ਵੀਜ਼ਾ ਨਹੀਂ ਆਇਆ, ਸਟੈਂਪ ਨਹੀਂ ਆਈ ਤੇ ਰਿਫਿਊਜ਼ਲ ਹੀ ਹੋਈ।
ਠੀਕ ਹੈ। ਕੋਈ ਗੱਲ ਨਹੀਂ ਜੀ, ਫਿਰ ਲੱਗ ਜਾਏਗਾ, ਫਿਰ ਕੀ ਹੋ ਗਿਆ।
ਠੀਕ ਹੈ। ਤੇ ਜੇ ਅਸੀਂ ਕਹੀਏ ਕਿ ਇੱਦਾਂ ਦੀ ਕੋਈ ਨੌਬਤ ਨਹੀਂ ਆਈ ਹੈ, ਤੁਹਾਡਾ ਵੀਜ਼ਾ ਹੁਣੇ ਆ ਗਿਆ ਤੁਹਾਡੇ ਕੋਲ?
ਫਿਰ ਤੁਹਾਨੂੰ ਮੁਬਾਰਕਾਂ ਨਾਲੇ ਉਸ ਪਰਮਾਤਮਾ ਦਾ।
ਛੱਡ ਮਾਲਕ ਤੇ ਡੋਰਾਂ, ਬਹੁਤਾ ਸੋਚੀ ਨਾ। ਲੋੜ ਜਿੰਨਾ ਹੀ ਮੰਗ
ਕੰਗ੍ਰੈਚੁਲੇਸ਼ਨ, ਵਧਾਈਆਂ ਬਹੁਤ ਬਹੁਤ।
ਤੁਹਾਨੂੰ
ਲਈ, ਵਾਧੂ
ਤੁਹਾਡਾ ਵਿਸ਼ਵਾਸ
ਪਰਮਾਤਮਾ ਕਰੇ।
ਲੋਚੀ ਨਾ।
ਕਾਮਯਾਬ ਹੋਇਆ। ਤੁਸੀਂ ਸਾਈ ਓਵਰਸੀਜ਼ ਤੇ ਤੇ ਉਸ ਭਗਵਾਨ ਤੇ ਜਿਹੜਾ ਵਿਸ਼ਵਾਸ ਹੀ ਕੀਤਾ ਆ, ਉਹਦਾ ਫਲ ਤੁਹਾਡੇ ਕੋਲ।
ਹਾਂ,
ਸੋ ਅੱਜ ਵੀਡੀਓ ਦੇਖ ਰਹੇ ਸਾਡੇ ਵਿਊਅਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਸਾਨੂੰ ਸਭ ਤੋਂ ਵਧੀਆ ਸਾਈ ਓਵਰਸੀਜ਼ ਲੱਗਿਆ। ਅਸੀਂ ਇੱਥੇ ਤਾਂ ਹੀ ਫਾਈਲ ਲਵਾਈ ਸੀ ਔਰ ਸਾਨੂੰ ਪੂਰਾ ਵਿਸ਼ਵਾਸ ਸੀ। ਤੁਸੀਂ ਸਾਨੂੰ ਕਿਹਾ ਵੀ ਤੁਹਾਡਾ ਵੀਜ਼ਾ ਨਹੀਂ ਆਇਆ, ਅਸੀਂ ਫਿਰ ਵੀ ਦੁਬਾਰੇ ਕਿਹਾ ਵੀ ਹਾਂ, ਅਸੀਂ ਲਗਵਾਵਾਂਗੇ।
ਰੱਬ ਜੇਕਰ ਖੁਸ਼ ਹੋ ਕੇ ਝੋਲੀ ਭਰ ਦੇਵੇ, ਤੈਨੂੰ ਜੇਕਰ ਸ਼ੀਸ਼ੇ ਵਾਲਾ ਕਰ ਦੇਵੇ।